ਠੰਡ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਅਤੇ ਠੰਡ ਪੈਣ ਨਾਲ ਲੋਕ ਆਪਦੇ ਆਪਦੇ ਘਰਾਂ ਵਿੱਚ ਦੁਬਕ ਕੇ ਬੈਠ ਗਏ ਹਨ, ਰਜਾਈਆਂ ਵਿੱਚ, ਕੰਬਲਾਂ ਵਿੱਚ, ਠੰਡ ਤੋਂ ਬਚਣ ਲਈ। ਸ਼ਾਮ ਨੂੰ ਧੁੰਦ ਪੈਣ ਲੱਗ ਜਾਂਦੀ ਹੈ, ਜਿਸ ਨਾਲ ਜਨਜੀਵਨ ਪੂਰੀ ਤਰ੍ਹਾਂ ਅਸਤ ਵਿਅਸਤ ਹੋ ਜਾਂਦਾ ਹੈ ਅਤੇ ਇਸ ਦਾ ਫਾਇਦਾ ਚੋਰ ਤੇ ਸਮਾਜ ਵਿਰੋਧੀ ਅਨਸਰ ਉਠਾਉਣ ਲੱਗੇ ਹਨ, ਜਿਸ ਦੀ ਤਾਜ਼ਾ ਮਿਸਾਲ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਦੇ ਨਈ ਆਬਾਦੀ ਗਲੀ ਨੰਬਰ ਨੌਂ ਵਿੱਚ ਵੇਖਣ ਨੂੰ ਮਿਲੀ, ਜਿੱਥੇ ਇੱਕ ਪਰਿਵਾਰ ਆਪਣੇ ਬਜ਼ੁਰਗ ਦਾ ਇਲਾਜ ਕਰਾਉਣ ਲਈ ਬਠਿੰਡੇ ਗਿਆ ਸੀ, ਜਿਨ੍ਹਾਂ ਦਾ ਡਾਇਲਸਿਸ ਹੁੰਦਾ ਹੈ, ਤੇ ਪਿੱਛੋਂ ਚੋਰਾਂ ਨੇ ਠੰਡ ਦਾ ਫਾਇਦਾ ਚੱਕਦੇ ਹੋਏ, ਧੁੰਦ ਦਾ ਫਾਇਦਾ ਚੱਕਦੇ ਘਰ ਵਿੱਚ ਹੱਥ ਸਾਫ਼ ਕਰ ਦਿੱਤਾ। ਜਦ ਤੜਕਸਾਰ ਗੁਆਂਢੀਆਂ ਨੇ ਸਵਾ ਤਿੰਨ ਵਜੇ ਵੇਖਿਆ ਤਾਂ ਰੌਲਾ ਪਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅੰਸ਼ ਹੈ ਜੀ।
ਸਾਡੇ ਨਾਲ ਬਣੇ ਰਹੋ।
ਅੰਸ਼ ਜੀ, ਚੋਰੀ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਚੋਰੀ ਦਾ ਜੀ ਇਹਨਾਂ ਨੇ ਫੋਨ ਕੀਤਾ ਸੀ, ਪੜੋਸੀ ਹੈਗੇ ਆ ਨਾਲ, ਤੇ ਉਹਨਾਂ ਦਾ ਸਵਾ ਕੁ ਤਿੰਨ ਵਜੇ ਰਾਤੀ ਫੋਨ ਆਇਆ ਸੀ ਤੇ ਤਾਂ ਕਰਕੇ ਇਹ ਮਤਲਬ ਮੇਰੀ ਇਨ ਲੋ ਫੈਮਿਲੀ ਹੈਗੀ ਹੈ, ਤਾਂ ਕਰਕੇ ਫਿਰ ਮੈਂ ਆਇਆ ਸੀ ਇੱਧਰ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਚੋਰੀ ਦਾ ਹੋ ਗਿਆ।
ਅੱਛਾ ਜੀ। ਹੂੰ। ਠੀਕ ਹੈ। ਅੱਛਾ, ਉਦੋਂ ਤੁਸੀਂ ਆਏ ਸੀਗੇ, ਸਮਾਨ ਵਗੈਰਾ ਵਿਖਰਿਆ ਹੋਇਆ ਸੀਗਾ ਸਾਰਾ? ਗੇਟ ਖੁੱਲੇ ਸੀਗੇ?
ਹਾਂਜੀ, ਗੇਟ ਗੂਟ ਖੁੱਲ੍ਹਾ ਸੀ, ਸੇਮ ਆਈ ਸਿਚੁਏਸ਼ਨ ਹੈਗੀ ਸੀ।
ਪੁਲਿਸ ਨੂੰ ਜਾਣਕਾਰੀ ਦੇਤੀ?
ਹਾਂਜੀ, ਪੁਲਿਸ ਨੂੰ ਦੇ ਦਿੱਤੀ ਜਾਣਕਾਰੀ।
ਠੀਕ। ਉਹ ਨੁਕਸਾਨ ਕਿੰਨੇ ਕੁ ਦਾ ਲੱਗਦਾ ਹੈ?
ਨੁਸ ਅਹ ਨੁਕਸਾਨ ਜੀ ਐਂ ਵੀ ਹੈ ਜੀ, ਡੇਢ ਦੋ ਤਾਂ ਕੈਸ਼ ਹੈਗਾ ਜੀ ਤੇ ਸੋਨਾ ਹੈਗਾ, ਇੱਕ ਸੈੱਟ ਹੈਗਾ ਸੀ ਤੇ ਇੱਕ ਚੂੜੀਆਂ ਕਹਿ ਰਹੇ ਆ।
ਹੂੰ। ਠੀਕ ਹੈ।
ਠੀਕ ਹੈ, ਤੇ ਨਾਲ ਚਾਂਦੀ ਦੇ ਬਰਤਨ ਹੈਗੇ ਸੀ, ਕੁਆਇਨਸ ਹੈਗੇ ਸੀ ਚਾਂ- ਚਾਂਦੀ ਦੇ ਪੈਂਤੀ ਚਾਲੀ ਕੁਆਇਨਸ ਹੈਗੇ ਸੀ, ਬਰਤਨ ਵੀ ਹੈਗੇ ਸੀ।
ਠੀਕ ਹੈ। ਹੂੰ। ਠੀਕ ਹੈ। ਇਹ ਫੈਮਿਲੀ ਗਈ ਕਿੱਥੇ ਹੋਈ ਸੀ?
ਫੈਮਿਲੀ ਉਧਰ ਮੇਰੇ ਫਾਦਰ ਇਨ ਲੋ ਐਡਮਿਟ ਹੈਗੇ ਆ ਏਮਸ 'ਚ ਤੇ ਤਾਂ ਕਰਕੇ ਫਿਰ ਉਧਰ ਅਸੀਂ ਮਤਲਬ ਸੈਚਰਡੇ ਨੂੰ ਗਏ ਚਲੇ ਸੀ, ਐਡਮਿਟ ਉੱਥੇ ਹੈਗੇ ਨੇ, ਸੀਰੀਅਸ ਹੈਗੇ ਨੇ ਥੋੜ੍ਹੇ, ਤਾਂ ਕਰਕੇ।
ਠੀਕ ਹੈ। ਹੂੰ। ਠੀਕ। ਹੂੰ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਸਰ।
ਸਤੀਸ਼ ਜੀ, ਅਹ ਕਿਵੇਂ ਪਤਾ ਲੱਗਿਆ ਚੋਰੀ ਦਾ?
ਸਰ, ਮੈਂ ਸਵੇਰੇ ਸਬਜ਼ੀ ਮੰਡੀ ਜਾਣ ਲੱਗਿਆ ਸੀਗਾ, ਤਿੰਨ ਵੀਹ ਦਾ ਟਾਈਮ ਸੀਗਾ, ਤਿੰਨ ਵੀਹ ਪੱਚੀ ਦੇ ਲਗਭਗ ਟਾਈਮ ਸੀਗਾ।
ਹੂੰ।
ਤਾਂ ਮੈਂ ਇਹਨਾਂ ਦਾ ਗੇਟ ਖੁੱਲ੍ਹਿਆ ਦੇਖ ਕੇ ਇਹਨਾਂ ਨੂੰ ਬਾਹਰੋਂ ਬੈਲਾਂ ਮਾਰੀਆਂ, ਕੋਈ ਨਹੀਂ ਆਇਆ। ਬਾਅਦ 'ਚ ਥੋੜ੍ਹਾ ਜਿਹਾ ਮੈਂ ਫਿਰ ਆਸ ਪੜੋਸ ਨੂੰ ਇਕੱਠਾ ਕਰਕੇ ਦੇਖਿਆ ਕਿ ਮਾਹੌਲ ਖਰਾਬ ਹੈ ਤੇ ਅੰਦਰ ਜਦੋਂ ਚਾਰ ਪੰਜ ਜਣੇ ਅਸੀਂ ਅੰਦਰ ਆਏ ਹਾਂ, ਇਹਨਾਂ ਦੇ ਫੋਨ ਕੀਤਾ ਇਹਨਾਂ ਨੂੰ, ਇਹਨਾਂ ਨੇ ਸਾਨੂੰ ਕਿਹਾ ਵੀ ਅੰਦਰ ਦੇਖੋ।
ਠੀਕ ਹੈ। ਠੀਕ ਹੈ। ਹੂੰ।
ਅੰਦਰ ਦੇਖਣ ਤੋਂ ਬਾਅਦ ਅੰਦਰ ਸਾਰਾ ਸਮਾਨ ਵਗੈਰਾ ਖਿਲ ਰਿਹਾ ਪਿਆ।
ਅੱਛਾ, ਦਰਵਾਜ਼ਾ ਸਿੱਧਾ ਹੀ ਖੁੱਲ੍ਹਾ ਸੀਗਾ?
ਓਪਨ, ਬਿਲਕੁਲ ਓਪਨ ਡੋਰ ਦੋਨੋਂ ਹੀ, ਇਹ ਵੀ ਨਾਲ ਵਾਲਾ ਵੀ ਤੇ ਬਾਹਰ ਮੇਨ ਗੇਟ ਵੀ ਬਿਲਕੁਲ ਓਪਨ ਡੋਰ ਸੀ, ਬਿਲਕੁਲ ਓਪਨ।
ਠੀਕ ਹੈ। ਅੱਛਾ, ਰਾਤ ਨੂੰ ਹੀ ਖੁੱਲ੍ਹਾ ਛੱਡ ਗਏ ਚੋਰ।
ਹਾਂਜੀ, ਮੇਰਾ ਇਹ ਤਿੰਨ ਵੀ ਕੋਈ ਤਿੰਨ ਪੱਚੀ ਦੇ ਲਗਭਗ ਟਾਈਮ ਸੀ, ਸਬਜ਼ੀ ਮੰਡੀ ਜਾਂਦਾ ਮੈਂ, ਸਬਜ਼ੀ ਦਾ ਕੰਮ ਕਰਦਾ ਤੇ ਅੱਜ ਨਹੀਂ ਗਿਆ ਮੈਂ ਇਸੇ ਕਾਰਨ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ।
ਤਾਂ ਉਸ ਕਾਰਨ ਮਤਲਬ ਇਹ ਸਾਰਾ ਡੋਰ ਇਹਨਾਂ ਦਾ ਓਪਨ ਖੁੱਲੇ ਸੀ, ਫਿਰ ਇਹਨਾਂ ਨੂੰ ਰਿੰਗ ਮਾਰੀ ਗਈ।
ਠੀਕ। ਹੂੰ।
ਇਹ ਬਾਹਰ ਗਏ ਨੇ ਘਰ ਤੋਂ ਬਾਹਰ, ਆਪਣੇ ਅੰਕਲ ਜੀ ਦਾਖਲ ਗਏ ਬਠਿੰਡੇ ਵਗੈਰਾ, ਉਹ ਤਾਂ ਤਬੀਅਤ ਬਹੁਤ ਜ਼ਿਆਦਾ ਖਰਾਬ, ਅੰਕਲ ਜੀ ਬਾਹਰ ਗਏ ਨੇ।
ਠੀਕ। ਠੀਕ ਹੈ, ਤਬੀਅਤ ਖਰਾਬ ਹੋ ਗਈ। ਠੀਕ। ਠੀਕ ਹੈ।
ਉਹ ਜਿਵੇਂ ਹੀ ਆਪਾਂ ਗੇਟ ਖੋਲ੍ਹਿਆ, ਇਹਨਾਂ ਦੇਖਿਆ ਵੀ ਗੇਟ ਖੋਲ੍ਹਿਆ, ਆਪਾਂ ਇਹਨਾਂ ਨੂੰ ਰਿੰਗ ਕੀਤੀ ਹੈਗੀ ਹੈ।
ਹੂੰ।
ਰਿੰਗ ਕਰਨ ਤੋਂ ਬਾਅਦ ਅਸੀਂ ਅੰਦਰ ਵੜੇ ਹਾਂ, ਚਾਰ ਪੰਜ ਜਣੇ, ਕਰਨ ਮੁੰਡਾ ਸੀ, ਰਾਹੁਲ ਸੀ, ਇੱਕ ਗੋਲਡੀ ਵੀਰ ਸੀ, ਅਸੀਂ ਤਿੰਨ ਚਾਰ ਜਣੇ ਅੰਦਰ ਵੜੇ ਹੈਗੇ ਆ।
ਹੂੰ। ਹੂੰ। ਠੀਕ ਹੈ।
ਦੇਖਿਆ ਤਾਂ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਟੋਟਲ।
ਹੂੰ।
ਤੇ ਫਿਰ ਪੁਲਿਸ ਵਾਲੇ, ਚੋਰੀ ਤਾਂ ਦੇਖੋ ਜੀ ਹੁਣ ਇਹਨਾਂ ਨੂੰ ਹੀ ਪਤਾ ਵੀ ਕੀ ਕੁਛ ਅੰਦਰ ਸੀਗਾ।
ਕਿੰਨੇ ਕੁ ਦੀ ਚੋਰੀ ਦੱਸਦਾ ਪਰਿਵਾਰ, ਕਿੰਨੇ ਕੁ ਦੀ ਚੋਰੀ?
ਜਿਸ ਹਿਸਾਬ ਨਾਲ ਇਹਨਾਂ ਦੇ ਮੰਮਾ ਦੱਸਦੇ ਆ ਵੀ ਡੇਢ ਤੋਂ ਦੋ ਕੈਸ਼ ਦੱਸਦੇ ਹੈਗੇ ਆ, ਕੋਈ ਸੋਨਾ ਹੈ, ਕੋਈ ਚਾਂਦੀ ਦੇ ਬਰਤਨ ਵਗੈਰਾ ਹੈ।
ਹੂੰ। ਹੂੰ। ਠੀਕ ਹੈ।
ਜਿਹੜਾ ਕਿ ਇਹਨਾਂ ਦੇ ਬਰਤਨ ਵਗੈਰਾ ਚਾਂਦੀ ਦੇ ਇੱਕ ਬੈਗ 'ਚ ਪਏ ਸੀ ਕਹਿੰਦੇ ਆ।
ਠੀਕ ਹੈ।
ਉਹ ਬੈਗ ਦਾ ਮੈਨੂੰ ਪਤਾ ਨਹੀਂ ਮੇਰੇ ਤੇ ਪਿਆ ਹੈ ਜਾਂ ਨਹੀਂ ਪਿਆ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਹੂੰ। ਪੁਲਿਸ ਆਈ ਸੀ? ਪੁਲਿਸ ਨੇ ਜਾਣਕਾਰੀ?
ਹਾਂ, ਪੁਲਿਸ ਵਾਲੇ ਆਏ ਸੀ ਰਾਤੀ, ਜਾਂਚ ਵਗੈਰਾ ਕਰ ਗਏ ਆ।
ਠੀਕ ਹੈ।
ਬਾਕੀ ਉਹ ਕਹਿੰਦੇ ਸਵੇਰੇ ਦੇਖ ਲਾਂਗੇ ਹੋਰ ਐਪਲੀਕੇਸ਼ਨ ਤੋਂ ਬਾਅਦ ਜਿਵੇਂ ਵੀ ਹੋਏਗਾ।
ਠੀਕ। ਠੀਕ। ਠੀਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।